ਦੱਸ ਦਈਏ ਕਿ ਜਿਸ ਤਰ੍ਹਾਂ ਕਿ ਜ਼ਿਲ੍ਹਾ ਪਰਿਸ਼ਦ ਅਤੇ ਸੰਮਤੀ ਦੀਆਂ ਚੋਣਾਂ ਦਾ ਕੱਲ੍ਹ ਜਿਹੜਾ ਆ ਗਿਣਤੀ ਹੋਣੀ ਸੀ, ਉਸ ਤੋਂ ਬਾਅਦ ਜਿਹੜੇ ਨਾ ਆਪਣੇ ਆਪਣੇ ਉਮੀਦਵਾਰ ਜਿਹੜੇ ਨਾ ਜਿੱਤਦੇ ਨਜ਼ਰ ਆਏ, ਆਪਣੀ ਆਪਣੀ ਪਾਰਟੀ ਦੇ ਵਿੱਚ ਜਿਹੜੀ ਝੋਲੀ ਦੇ ਵਿੱਚ ਜਿਹੜੀ ਹੈ ਜਿੱਤ ਜਿਹੜੀ ਉਹ ਉਹਨਾਂ ਦੀ ਝੋਲੀ ਵਿੱਚ ਪਾਉਂਦੇ ਨਜ਼ਰ ਆ ਰਹੇ ਹਨ। ਇਸੇ ਤਰ੍ਹਾਂ ਜੇ ਗੱਲ ਕਰੀਏ ਤਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਦਫ਼ਤਰ ਦੇ ਵਿੱਚ ਅੱਜ ਜਿਹੜੇ ਜਿੱਤੇ ਹੋਏ ਕਾਂਗਰਸੀ ਉਮੀਦਵਾਰ ਸਨ, ਉਹਨਾਂ ਵੱਲੋਂ ਜਿਹੜਾ ਆ ਸਾਬਕਾ ਵਿਧਾਇਕ ਜੋਗਿੰਦਰਪਾਲ ਨੂੰ ਹਾਰ ਪਾ ਕੇ ਜਿਹੜਾ ਆ ਜਿੱਤ ਦੀ ਮੁਬਾਰਕ ਜਿਹੜੀਆਂ ਦਿੱਤੀਆਂ ਜਾ ਰਹੀਆਂ ਹਨ। ਤੇ ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਜਿਹੜੇ ਆਪਣੇ ਸੰਮਤੀ ਮੈਂਬਰ ਹੋਣ ਜਾਂ ਜ਼ਿਲ੍ਹਾ ਪਰਿਸ਼ਦ ਮੈਂਬਰ ਸਨ, ਉਹਨਾਂ ਨੂੰ ਵੀ ਜਿਹੜਾ ਮਿੱਠਾ ਮੂੰਹ ਕਰਵਾ ਕੇ, ਉਹਨਾਂ ਦੇ ਹਾਰ ਪਾ ਕੇ ਜਿਹੜਾ ਉਹਨਾਂ ਦਾ ਵੀ ਜਿਹੜਾ ਆ ਉਹਨਾਂ ਵੱਲੋਂ ਵਧੀਆ ਢੰਗ ਦੇ ਨਾਲ ਜਿਹੜਾ ਸਵਾਗਤ ਕੀਤਾ ਜਾ ਰਿਹਾ ਤੇ ਜਿਹੜਾ ਉੱਥੇ ਹੀ ਉਹਨਾਂ ਨੂੰ ਜਿਹੜੀ ਆ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ ਹਨ। ਪਰ ਗੱਲ ਕਰੀਏ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ, ਉਹਨਾਂ ਵੱਲੋਂ ਜਿਹੜਾ ਆ ਇਹਨਾਂ ਚੋਣਾਂ ਨੂੰ ਲੈ ਕੇ, ਇਹਨਾਂ ਇਲੈਕਸ਼ਨ ਨੂੰ ਲੈ ਕੇ ਕਾਫੀ ਜਿਹੜੇ ਨੇ ਤੰਦ ਕੱਸੇ ਹਨ ਜਿਹੜੀ ਵਿਰੋਧੀ ਪਾਰਟੀ ਤੇ ਵੀ ਇਲੈਕਸ਼ਨਾਂ ਨੂੰ ਲੈ ਕੇ ਜਿਹੜਾ ਆ ਕਾਫੀ ਧੱਕਾ ਜਿਹੜਾ ਹੋਇਆ ਹੈਗਾ, ਉਸ ਸੰਬੰਧੀ ਗੱਲ ਕਰਾਂਗੇ। ਦੂਸਰੀ ਗੱਲ ਕਰੀਏ ਤਾਂ ਜਿਹੜੇ ਸੰਮਤੀ ਦੇ ਚੋਣ ਜਿੱਤੇ ਹਨ ਕੋਲੀਆਂ ਤੋਂ, ਜਿਹੜੇ ਚਾਟਕ ਤੋਂ ਰਚਨਾ ਦੇਵੀ ਜੀ, ਉਹਨਾਂ ਦੇ ਮੈਂਬਰਾਂ ਦੀ ਜੇ ਗੱਲ ਕਰੀਏ, ਉਹਨਾਂ ਦੇ ਘਰਦਿਆਂ ਦੇ ਵੱਲੋਂ ਜਿਹੜਾ ਆ ਇੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਕੋਲ ਪਹੁੰਚੇ ਹਨ, ਉਹਨਾਂ ਨੂੰ ਵਧਾਈਆਂ ਦਿੱਤੀਆਂ ਹਨ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਵੀ ਜਿਹੜੇ ਆ ਵਧਾਈਆਂ ਜਿਹੜੀਆਂ ਦਿੱਤੀਆਂ ਗਈਆਂ ਹਨ। ਗੱਲਬਾਤ ਸੁਣਾਉਂਦੇ ਆਪਣੇ ਚੈਨਲ ਤੇ ਜੋ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਗੱਲਬਾਤ ਕੀਤੀ ਹੈਗੀ ਆ ਤੇ ਉੱਥੇ ਹੀ ਸੰਮਤੀ ਮੈਂਬਰਾਂ ਵੱਲੋਂ ਜਿਹੜੀ ਗੱਲਬਾਤ ਜਿਹੜੀ ਆ ਕੀਤੀ ਗਈ ਹੈ, ਉਹ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਹਾਂਜੀ, ਅਸੀਂ ਸਾਡੇ ਸਾਬਕਾ ਵਿਧਾਨ ਸਭਾ ਦੇ ਜੋਗਿੰਦਰਪਾਲ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਸਭ ਤੋਂ ਵਧੀਆ ਲੀਡ ਨਾਲ ਜਿੱਤੇ ਹਾਂ। ਹਾਂਜੀ, ਵਧੀਆ ਵਧੀਆ ਮਹਿਸੂਸ ਹੋ ਰਿਹਾ।
ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ। ਇੱਥੇ ਜੋਗਿੰਦਰਪਾਲ ਜੀ ਦਾ ਵੀ ਆਪਾਂ ਧੰਨਵਾਦ ਕਰਨਾ ਆ।
ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸਾਨੂੰ, ਪਹਿਲੇ ਵੀ ਦਿੰਦੇ ਆਏ ਆ। ਚਲੋ ਫਾਦਰ ਸਾਹਿਬ ਵੀ ਲੜਦੇ ਸੀ, ਉਹਨਾਂ ਨੂੰ ਵੀ ਬੜਾ ਪਿਆਰ ਦਿੰਦੇ ਸੀ ਲੋਕੀ। ਤੇ ਨਾਲ ਸਾਡੇ ਜਿਹੜੇ ਵਰਕਰ ਹੈਗੇ ਆ, ਇਹਨਾਂ ਨੇ ਸਾਡਾ ਬੜਾ ਸਾਥ ਦਿੱਤਾ ਆ, ਜਿਵੇਂ ਸੁਰਿੰਦਰ ਭਾਜੀ ਹੈਗੇ ਆ, ਲੰਬੜਦਾਰ ਜੋਗਰਾਜ ਜੀ, ਜੰਗੀ ਭਾਜੀ, ਬਿੱਟੂ, ਆਪਣੇ ਨਰਿੰਦਰ ਸਾਡੇ ਮੈਂਬਰ ਸਾਹਿਬ, ਔਰ ਆਪਣੇ ਤਰਸੇਮ ਬਾਊ ਜੀ ਹੈ, ਜਿੰਨੇ ਵੀ ਆਪਣੇ ਲਵ ਕਾਲੀ ਭਾਜੀ, ਜਿੰਨੇ ਵੀ ਸਾਡੇ ਹੈਗੇ ਆ, ਇਹਨਾਂ ਨੇ ਬੜੀ ਸਪੋਰਟ ਕੀਤੀ ਹੈ ਔਰ ਵਧੀਆ ਲੀਡ ਨਾਲ ਸਾਨੂੰ ਜਿਤਾਇਆ। ਮਤਲਬ ਕਿ ਸਾਡੀ ਕਿ ਕੋਈ ਵੀ ਬੂਥ ਜਿਹੜਾ ਹੈ ਸਾਡਾ ਮਤਲਬ ਡਾਊਨ ਨਹੀਂ ਗਿਆ, ਅਸੀਂ ਹਰ ਜਗ੍ਹਾ ਤੋਂ ਲੀਡ ਹੀ ਕੀਤੀ ਹੈ ਔਰ ਵਧੀਆ 512 ਵੋਟਾਂ ਨਾਲ ਸਾਡੀ ਜਿਹੜੀ ਹੈ ਸੰਮਤੀ ਦੀ ਹੈ ਜਿੱਤ ਹੋਈ ਹੈ। ਅਸੀਂ ਲੋਕਾਂ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਨੂੰ ਮਤਲਬ ਕਿ ਮਾਣ ਸਨਮਾਨ ਦਿੱਤਾ ਔਰ ਅਸੀਂ ਉਹਨਾਂ ਦੇ ਵਿੱਚ ਇਸੇ ਤਰ੍ਹਾਂ ਮਤਲਬ ਪਿਆਰ ਬਟੋਰਦੇ ਰਹੀਏ ਔਰ ਮਤਲਬ ਉਹਨਾਂ ਦੀ ਪ੍ਰਸ਼ੰਸਾ ਦੇ ਲਾਇਕ ਬਣੀਏ, ਉਹਨਾਂ ਦੇ ਜੋ ਕੰਮਕਾਰ ਹੈ ਉਹਨਾਂ ਨੂੰ ਮਤਲਬ ਕਿ ਧਿਆਨ ਨਾਲ ਕਰਦੇ ਰਹੀਏ, ਉਹਨਾਂ ਵਿੱਚ ਵਧੀਆ ਸਾਡਾ ਮਤਲਬ ਕਿ ਬੋਲਚਾਲ ਵਿਚਰਨ ਹੋਵੇ। ਹਾਂਜੀ, ਹੋਇਆ ਉਹ ਥੋੜ੍ਹਾ ਜਿਹਾ ਟਕਰਾਵ ਕਿਆ ਹੋਇਆ ਕਿ ਇਹਨਾਂ ਨੇ ਕੋਈ ਪੰਜ ਸੱਤ ਵੋਟਾਂ ਸਾਡੀਆਂ ਗਈਆਂ ਅੰਦਰ, ਇਹਨਾਂ ਨੇ ਫੜ ਕੇ ਉਹਨਾਂ ਨੂੰ ਆਪਣੀਆਂ ਮੋਹਰਾਂ ਲਾ ਲਈਆਂ ਉੱਤੇ। ਤੇ ਚਲੋ ਉਹਦੇ ਨਾਲ ਕੋਈ ਫਰਕ ਤੇ ਨਹੀਂ ਪੈਂਦਾ। ਤੇ ਕਿਸੇ ਨੂੰ ਤੁਸੀਂ ਇਹ ਤਾਂ ਪੁੱਛੋ ਕਿ ਜਦੋਂ ਵੋਟਰ ਇਤਰਾਜ਼ ਕਰਦਾ ਨਾ, ਸਾਨੂੰ ਤੇ ਕੋਈ ਇਤਰਾਜ਼ ਨਹੀਂ, 5, 7, 10 ਵੋਟਾਂ ਨਾਲ ਤਾਂ ਸਾਨੂੰ ਕੋਈ ਫਰਕ ਨਹੀਂ ਪੈਣਾ, ਪਰ ਇਤਰਾਜ਼ ਵੋਟਰ ਨੂੰ ਹੈ ਕਿ ਮੈਂ ਵੋਟ ਜਿਹੜੀ ਸੀ ਉਹ ਮੈਂ ਆਪਣੀ ਪਾਰਟੀ ਨੂੰ ਪਾਣੀ ਸੀ, ਇਹਨਾਂ ਨੇ ਕਿਵੇਂ ਉਹ ਉੱਤੇ ਮੋਹਰ ਲਾਤੀ। ਤੇ ਇਸ ਕਾਰਨ ਉੱਥੇ ਥੋੜ੍ਹਾ ਜਿਹਾ ਓਬਜੈਕਸ਼ਨ ਹੋਇਆ ਸੀ। ਚਲੋ ਠੀਕ ਹੈ, ਮਾਲਕ ਦੀ ਦਇਆ ਨਾਲ ਇਲੈਕਸ਼ਨ ਸਾਡਾ ਪੀਸਫੁਲ ਹੋ ਗਿਆ। ਸਾਡਾ ਜੀ ਦੇਖੋ, ਅਸੀਂ ਵਧੀਆ ਤਰੀਕੇ ਨਾਲ ਪਿੰਡ ਦੇ ਜਿਹੜੀ ਇਹ ਸੇਵਾ ਕਰ ਰਹੇ ਹਾਂ ਤੇ ਸਾਨੂੰ ਮਤਲਬ ਕੋਹਲੀਆਂ 'ਚ ਵੀ ਸਨਮਾਨ ਮਿਲਿਆ, ਕਿਉਂਕਿ ਕੋਹਲੀਆਂ ਦੇ ਵਿੱਚ ਵੀ ਕੋਹਲੀਆਂ ਦੇ ਵੀ ਜਿਹੜੇ ਜੀ ਸਾਡੇ ਨਾਲ ਜੁੜੇ ਆ ਜਾਂ ਸਾਡੇ ਕੋਲੋਂ ਆਉਂਦੇ ਆ, ਅਸੀਂ ਉਹਨਾਂ ਨੂੰ ਵੀ ਵੱਧ ਚੜ੍ਹ ਕੇ ਮਤਲਬ ਕਿ ਉਹਨਾਂ ਦੇ ਕੰਮ ਕਰਦੇ ਹਾਂ। ਲਾਗੇ ਸਾਡੇ ਪੋਲਾ ਆ, ਪੰਮਾ ਆ ਜਾਂ ਦਤਿਆਲ ਆ, ਜਿਹੜਾ ਵੀ ਸਾਡੇ ਕੋਲ ਜੀ ਆ ਜਾਂਦਾ ਆ, ਉਹਨੂੰ ਅਸੀਂ ਮਤਲਬ ਕਿ ਦਿਲੋਂ ਦਿਲੋਂ ਉਹਦੇ ਨਾਲ ਚੱਲ ਪੈਂਦੇ ਹਾਂ ਵੀ ਚਲੋ ਜੋ ਵੀ ਤੁਹਾਡੀ ਔਂਕੜ ਹੈ ਆ ਜਾਂ ਕੋਈ ਤੁਹਾਨੂੰ ਦਿੱਕਤ ਹੈ, ਉਹ ਅਸੀਂ ਆਪਾਂ ਮਤਲਬ ਕਿ ਉਹਦੀ ਮਦਦ ਕਰਦੇ ਹਾਂ ਉਹਦੇ ਵਿੱਚ ਉਹਨੂੰ ਦੂਰ ਕਰਨ ਲਈ। ਪਰ ਲੋਕਾਂ ਨੇ ਸਾਨੂੰ ਬੜਾ ਪਿਆਰ ਦਿੱਤਾ ਆ, ਅਸੀਂ ਲੋਕਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਉਹ ਬਹੁਤ ਬਹੁਤ ਧੰਨਵਾਦ, thank you.
ਸਫ਼ਰ ਸਾਡਾ ਬਹੁਤ ਵਧੀਆ ਰਿਹਾ। ਅਸੀਂ ਐਮਐਲਏ ਦੇ ਰਜ਼ਾ ਦੇ ਵਿੱਚ, ਜੋਗਿੰਦਰਪਾਲ ਦੀ ਰਜ਼ਾ ਦੇ ਵਿੱਚ ਰਹਿ ਕੇ ਅਸੀਂ ਇਹ ਕੰਮਕਾਰ ਕਰ ਰਹੇ ਹਾਂ। ਜਿਹੜਾ ਜੋ ਇਲੈਕਸ਼ਨ ਆਇਆ, ਅਸੀਂ ਇਲੈਕਸ਼ਨ ਨੂੰ ਬਹੁਤ ਤਰੀਕੇ ਦੇ ਨਾਲ ਅਸੀਂ ਜਿੱਤ, ਬੂਥ, ਪੰਜ ਬੂਥ ਜਿੱਤੇ ਨਾ ਅਸੀਂ ਕਾਂਗਰਸ ਪਾਰਟੀ ਵੱਲੋਂ। ਇਹ ਸਭ ਦੌਲਤ ਜਿਹੜੀ ਹੈ ਜੋਗਿੰਦਰਪਾਲ ਦੀ ਹੈ ਔਰ ਸਾਨੂੰ ਪਿੰਡ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਹੈ। ਮੇਰੇ ਨਾਲ ਜਿਹੜੇ ਮੇਰੇ ਵਰਕਰ ਨੇ, ਇਹਨਾਂ ਨੇ ਬਹੁਤ ਸਾਡੀ ਮਦਦ ਕੀਤੀ ਆ, ਕਿਉਂਕਿ ਸਾਨੂੰ ਹਰ ਪਾਸਿਓਂ ਸਹੂਲਤ ਦਿੱਤੀ ਆ, ਹੌਸਲਾ ਦਿੱਤਾ। ਅਸੀਂ ਜੋਗਿੰਦਰਪਾਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਾਡੇ ਸਿਰ 'ਤੇ ਹੱਥ ਰੱਖ ਕੇ ਸਾਨੂੰ ਇਹ ਇੱਥੋਂ ਤੱਕ ਪਹੁੰਚਾਇਆ। ਅਸੀਂ ਅੱਜ ਜੋਗਿੰਦਰਪਾਲ ਦੇ ਦਫ਼ਤਰ ਆਏ ਹਾਂ। ਅਸੀਂ ਜੋਗਿੰਦਰਪਾਲ ਦਾ ਬਹੁਤ ਧੰਨਵਾਦ ਕਰਦੇ ਹਾਂ, ਤਾਂ ਕਿ ਇਸੇ ਚਾਲੀ ਸਾਡਾ ਅੱਗੇ ਪਿਆਰ ਬਣਿਆ ਰਹੇ। ਇਸੇ ਚਾਲੀ ਆਉਣ ਵਾਲੇ ਸਮੇਂ 'ਚ ਜੋ 27 'ਚ ਵੋਟਾਂ ਹੋਣੀਆਂ ਨੇ, ਉਹਦੇ 'ਚ ਅਸੀਂ ਪੂਰਾ ਜ਼ੋਰ ਲਗਾ ਕੇ ਕਾਂਗਰਸ ਪਾਰਟੀ ਨੂੰ ਅੱਗੇ ਲਿਆਉਣਾ ਹੈ। ਜੋਗਿੰਦਰਪਾਲ ਨੂੰ ਅਸੀਂ ਐਮਐਲਏ ਬਣਾਉਣਾ ਹੈ ਦੁਬਾਰਾ, ਫਿਰ ਇਹ ਕੰਮ ਕਰਨਾ ਹੈ।
ਜਿਹੜੇ ਇਲੈਕਸ਼ਨ ਹੋਏ ਨੇ, ਇਹਦੇ ਸਰਾਸਰ ਜਿਹੜੀ ਮੌਕੇ ਦੀ ਸਰਕਾਰ ਹੈ, ਉਹਨੇ ਇੱਕ ਕਿਸਮ ਦਾ ਸਮਝ ਲੈ ਵੀ ਇਹ ਕਤਲ ਹੀ ਕੀਤਾ ਜਿਹੜਾ ਹੈ ਨਾ, ਕੰਮ ਕੀਤਾ। ਕੋਈ ਸੁਤੰਤਰ ਤਰੀਕੇ ਦੇ ਨਾਲ ਇਲੈਕਸ਼ਨ ਨਹੀਂ ਹੋਏ। ਧੱਕੇ ਨਾਲ ਕਿਸੇ ਦੇ ਵੋਟ 592, 592 ਵਾਲੇ ਨੂੰ ਜਿਤਾ ਤਾ ਤੇ 652 ਵਾਲੇ ਨੂੰ ਹਰਾ ਤਾ। ਮਤਲਬ ਇਸ ਤਰ੍ਹਾਂ ਦਾ ਅੰਦਰ ਉੱਥੇ ਕੰਮ ਚੱਲਿਆ। ਇਹਨਾਂ ਨੂੰ ਹੁਣ ਤੇ ਸੱਤਾ ਜਿਹੜੀ ਹੈ, ਉਹ ਤਾਂ ਇਹਨਾਂ ਨੂੰ ਬੜੀ ਪਿਆਰੀ ਲੱਗ ਰਹੀ ਹੈ। ਇਹ ਤੇ ਸੱਤਾ ਇਹਨਾਂ ਨੂੰ ਉਦੋਂ ਪਤਾ ਲੱਗਣਾ ਜਦੋਂ ਚੋਣ ਜਾਬਤਾ ਲੱਗ ਜਾਣੀ ਹੈ ਤੇ ਪੱਲੇ ਕੁਛ ਨਹੀਂ ਰਹਿਣਾ। ਫਿਰ ਲੋਕਾਂ ਨੇ ਵੀ ਇਹਨਾਂ ਨੂੰ ਦੱਸਣਾ ਹੈ ਕਿ ਤੁਸੀਂ ਉਸ ਟਾਈਮ ਤੇ ਦਬਕੇ ਮਾਰਦੇ ਸੀ, ਦਬਕੇ ਮਾਰ ਮਾਰ ਕੇ ਲੋਕਾਂ ਕੋਲ ਵੋਟਾਂ ਲਏ ਨੇ ਤੇ ਤੇਰੇ ਤੇ ਸਵੇਰੇ ਪਰਚਾ ਹੋਏ ਨੇ, ਤੇਰੇ ਤੇ ਹੋਏ ਨੇ, ਤੇਰੇ ਤੇ ਹੋਏ ਨੇ। ਅਫਸਰ ਜਿਹੜੇ ਆ, ਮੌਕੇ ਦੇ ਅਫਸਰ ਵੀ ਡਰਦੇ ਆ। ਅਫਸਰਾਂ ਕਹਤਾ ਤੁਹਾਡੀ ਬਦਲੀ ਜਿਹੜੀ ਹੈ ਜਲਾਲਾਬਾਦ 'ਚ ਕਰ ਦੇਣੀ ਹੈ, ਕਿਸੇ ਨੂੰ ਕਿਤੇ ਕਹਿ ਦੇਣਾ ਕਰ ਦੇਣੀ ਹੈ। ਉਹ ਡਰਦੇ, ਮਤਲਬ ਇਹ ਆਪਣੀ ਡਿਊਟੀ ਤੋਂ ਕੁਤਾਹੀ ਉਹਨਾਂ ਵਰਤੀ ਹੈ। ਤੇ ਕੋਈ ਗੱਲ ਨਹੀਂ, ਇਹ ਜਨਤਾ ਦਾ ਕੰਮ ਹੈ। ਜਨਤਾ ਨੇ ਜਿੱਦਾਂ ਦਾ ਫਤਵਾ ਦਿੱਤਾ, ਸਾਨੂੰ ਤਾਂ ਮਨਜ਼ੂਰ ਹੈ। ਜਿਹੜੇ ਇਹਨਾਂ ਨੂੰ ਫਤਵਾ ਮਿਲਣਾ ਤੇ ਇਹਨਾਂ ਨੂੰ ਫਿਰ ਇਹਨਾਂ ਚਿੰਕਣਾ ਵੀ ਨਹੀਂ, ਇਹ ਗਲਤ ਹੋਇਆ। ਸੋ ਇਲੈਕਸ਼ਨ ਹੋਣੇ ਚਾਹੀਦੇ ਆ, ਸੁਤੰਤਰ ਹੋਣੇ ਚਾਹੀਦੇ ਆ, ਫੇਅਰ ਹੋਣੀ ਚਾਹੀਦੀ ਹੈ। ਮਤਲਬ ਵੀ ਇੱਦਾਂ ਦਾ ਨਹੀਂ ਵੀ ਧੱਕੇ ਨਾਲ ਉਹਨੂੰ ਡਰਾ ਲਓ, ਧੱਕੇ ਨਾਲ ਉਹਨੂੰ ਡਰਾ ਲਓ। ਤੇ ਡਰਾ ਕੇ ਕਿੰਨਾ ਕੁ ਚਿਰ ਚੱਲਣਾ ਹੈ? ਇੱਕ ਦਿਨ ਤੇ ਬੱਕਰੀ ਦੀ ਮਾਂ ਨੇ ਖੈਰ ਮਨਾਣੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਵੀ ਸੁਤੰਤਰ ਇਲੈਕਸ਼ਨ ਹੋਣੇ ਚਾਹੀਦੇ ਨੇ, ਇੱਦਾਂ ਦੇ ਇਲੈਕਸ਼ਨ ਨਹੀਂ ਹੋਣੇ ਚਾਹੀਦੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਜੈ ਹਿੰਦ। ਜਿਹੜੇ ਬੰਦੇ ਮੇਰੇ ਜਿੱਤੇ, ਉਹ ਆਏ ਕਰਦੇ ਆ।